पंजाब सरकारो सीएम कर्ण बंदो बंद बंदो बंद करो ਮਿਲਕਫੈਟ ਦੀ ਮੈਨੇਜਮੈਂਟ ਵੱਲੋਂ ਸਾਲ 2023 ਵਿੱਚ ਸੀਟੀਸੀ ਨਿਯਮਾਂ ਦੇ ਮਿਲਕਫੈਟ ਤੋਂ ਪਏ ਬੁਰੇ ਪ੍ਰਭਾਵਾਂ ਦੀ ਪੜਤਾਲ ਕਰਨ ਲਈ ਕਮੇਟੀ ਦਾ ਨਿਰਮਾਣ ਕੀਤਾ ਗਿਆ ਸੀ ਜਿਸ ਨੇ 5-6 ਮਹੀਨੇ ਪੜਤਾਲ ਕਰਨ ਉਪਰੰਤ ਆਪਣੀ ਰਿਪੋਰਟ ਦਿੱਤੀ ਜਿਸ ਦੇ ਆਧਾਰ ਤੇ ਮਿਲਕਫੈਟ ਦੇ ਬੋਰਡ ਆਫ ਡਾਇਰੈਕਟਰਸ ਅਤੇ ਚੇਅਰਮੈਨ ਸਾਹਿਬ ਵੱਲੋਂ 16 ਫਰਵਰੀ 2025 ਦੀ ਮੀਟਿੰਗ ਵਿੱਚ ਪੰਜਾਬ ਸਰਕਾਰ ਦੀ ਤਰਸ ਤੇ ਬਣੇ ਸਰਵਿਸ ਰੂਲਸ 2023 ਦੀ ਪ੍ਰਵਾਨਗੀ ਦਿੱਤੀ ਗਈ ਜਿਸ ਤੋਂ ਬਾਅਦ ਮਿਲਕ ਫੈਡ ਵੱਲੋਂ ਇਹ ਫਾਈਲ ਫਾਈਨਲ ਪਰਵਾਨਗੀ ਲਈ ਆਰਸੀਐਸ ਪੰਜਾਬ ਕੋਲ ਪੇਸ਼ ਦਿੱਤੀ ਗਈ ਪਰੰਤੂ ਉਸ ਵੱਲੋਂ ਇਹਨਾਂ ਨੀਮਾ ਦੀ ਪਰਵਾਨਗੀ ਦੇਣ ਦੀ ਬਜਾਏ ਫਾਈਲ ਦਫ਼ਤਰ ਤੋਂ ਦਫ਼ਤਰ ਘੁਮਾਈ ਜਾ ਰਹੀ ਸੀ ਇਹ ਜਾਣਕਾਰੀ ਅੱਜ ਮਿਲਕ ਫੈਡ ਅਤੇ ਮਿਲਕ ਪਲਾਂਟ ਵਰਕਰ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਵੇਰਕਾ ਮਿਲਕ ਪਲਾਂਟ ਮੁਹਾਲੀ ਫੇਸ 6 ਗੇਟ ਸਾਹਮਣੇ ਰੋਸ਼ ਤਰਨਾ ਮੌਕੇ মিডিਆ ਨਾਲ ਗੱਲਬਾਤ ਕਰਦੇ ਆ ਪ੍ਰਗਟ ਕੀਤੀ ਇਸ ਮੌਕੇ ਸਤਵੰਤ ਸਿੰਘ ਜਨਰਲ ਸਕੱਤਰ ਬਲ ਕਰਨਵੀਰ ਸਿੰਘ ਅਤੇ ਯੂਨੀਅਨ ਦੇ ਹੋਰ ਆਗੂ ਹਾਜ਼ਰ ਸਨ ਮੇਰਾ ਨਾਮ ਸਤਵੰਤ ਸਿੰਘ ਹੈ ਜੀ ਅਸੀਂ ਲਗਾਤਾਰ 7 ਜਨਵਰੀ ਤੋਂ ਇੱਥੇ ਬੈਠੇ ਆ ਜੀ ਤੇ ਅੱਜ 57ਵਾਂ 57ਵਾਂ ਸਾਨੂੰ ਬੈਠੇ ਨੂੰ ਇਹ ਸਾਡੀ ਜਿਹੜੀ ਮੰਗ ਹੈ ਉਹ ਇਹੀ ਹੈ ਵੀ ਜੋ ਸਾਡੀ ਰੂਲਾਂ ਦੀ ਫਾਈਲ ਜਿਸਟ੍ਰਾਰ ਸਰਕਾਰੀ ਸਭਾ ਮਾਰਸੀਆ ਸਾਹਿਬ ਕੋਲ ਗਈ ਹੋਈ ਆ 24 ਤਰੀਕ ਦਾ ਏਜੰਡਾ ਪਾਸ ਹੋਇਆ ਹੋਇਆ ਸਰਬਸੰਮਤੀ ਨਾਲ ਤੇ ਜਿਹੜਾ ਇਹ ਏਜੰਡਾ ਇਹ ਆਪ ਮਾਨਜੋਗ ਆਰਸੀਆ ਸਾਹਿਬ ਦੇ ਐਫਸੀ ਸਾਹਿਬ ਨੇ ਸਹਿਮਤੀ ਨਾਲ ਬਣਵਾਇਆ ਤੇ 24 ਤਰੀਕ ਤੇ ਤੁਸੀਂ ਲਾ ਲੋ ਅੱਜ 4 ਤਰੀਕ ਹੋ ਗਈ ਅੱਜ ਤੱਕ ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਂ ਚਿੱਠੀ ਜਾਰੀ ਨਹੀਂ ਹੋਈ ਅੱਜ ਅਸੀਂ ਤਾਂ ਹੀ ਮਾਰੀ ਪਲਾਂਟ ਦਾ ਗੇਟ ਬੰਦ ਕਰਿਆ ਸਾਰਾ ਕੋਈ ਦੁੱਧ ਬਾਹਰ ਸਪਲਾਈ ਜਾ ਨਹੀਂ ਰਹੀ ਇਹ ਪ੍ਰੈਸ਼ਰ ਤਾਂ ਹੀ ਪਾਇਆ ਜਾ ਰਿਹਾ ਵੀ ਜਲਦੋਂ ਜਲਦ ਆਰਸੀਆ ਸਾਹਿਬ ਸਾਨੂੰ ਚਿੱਠੀ ਦੇ ਦੇਣ ਨੋਟੀਫਿਕੇਸ਼ਨ ਕਰ ਦੇਣ ਇਹ ਖੁਸ਼ੀ ਖੁਸ਼ੀ ਅਸੀਂ ਆਪਣੇ ਘਰਾਂ ਨੂੰ ਚਾਹੀਏ ਕੀ ਨੋਟੀਫਿਕੇਸ਼ਨ ਹੈ ਕੀ ਹੈ ਉਸ ਦੇ ਬਾਰੇ ਪੂਰੀ ਜਾਣਕਾਰੀ ਦਿਓ ਕੀ ਹੈਗਾ ਉਹ ਉਹ ਨੋਟੀਫਿਕੇਸ਼ਨ ਇਹ ਹੈ ਜੀ ਵੀ ਜੋ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਬੇਰਗਾ ਨੂੰ ਪ੍ਰਾਈਵੇਟ ਕਰਨ ਵਾਸਤੇ ਸੀਟੀਸੀ ਨਿਯਮ 2018 ਵਿੱਚ ਲਾਏ ਸੀਗੇ ਉਹ ਉਸ ਤੋਂ ਬਾਅਦ ਮਾਨਯੋਗ ਚੇਅਰਮੈਨ ਸਾਹਿਬ ਮਿਰਕ ਫਾਟ ਨਰੇਂਦਰ ਸਿੰਘ ਸ਼ੇਰਗਿੱਲ ਉਹਨਾਂ ਨੇ ਏਜੰਡਾ ਪਾਸ ਕੀਤਾ ਵੀ ਉਹ ਜਿਹੜੇ ਕਾਲੇ ਕਾਨੂੰਨ ਹੈ ਪ੍ਰਾਈਵੇਟਾਈਜੇਸ਼ਨ ਬਾਰੇ ਪਲਾਂਟਾਂ ਨੂੰ ਲੈ ਕੇ ਜਾ ਰਹੇ ਆ ਵੀ ਉਹਨਾਂ ਨੂੰ ਰੱਦ ਕਰਕੇ ਨਵੇਂ ਰੂਲ ਪਾਸ ਕੀਤੇ ਜਾਣ ਉਹ ਸਰਬਸੰਮਤੀ ਨਾਲ ਪਾਸ ਕਰ ਦਿੱਤੇ ਗਏ ਹੈ ਤੇ ਇਹਦੇ ਵਿੱਚ ਕੋਈ ਤੁਹਾਡੇ ਪੇ ਦੇ ਉੱਤੇ ਵੀ ਸਵਰਗ ਪਿਆ ਰਿਹਾ ਹੈਗਾ ਕੋਈ ਤੁਹਾਡੇ ਪੇ ਸਕੇਲ ਤੇ ਹਾਂਜੀ ਹਾਂਜੀ ਪੇ ਦੇ ਨਾਲ ਜਿਹੜਾ ਫਰਕ ਹੈ ਉਹ ਇਹ ਹੈ ਵੀ ਜੋ ਸਾਨੂੰ ਸਰਕਾਰ ਦੇ ਬਰਾਬਰ ਦੀਆਂ ਤਨਖਾਹਾਂ ਨੇ ਪੇ ਸਕੇਲ ਆ ਉਹ ਲਾਗੂ ਹੋ ਰਹੇ ਹੈ ਜੀ ਤੇ ਕਿੰਨੇ ਕੁ ਲੋਕ ਸਫਰਨੀ ਦੇ ਨਾਲ ਕਿੰਨੇ ਕਿੰਮਪਲਾਈਜ਼ ਨੇ ਇਹਦੇ ਵਿੱਚ ਨਾਲ ਇਸ ਬਿਲਿ ਇਹਦੇ ਵਿੱਚ ਜਿਹੜਾ ਵੀ ਸਾਡਾ ਰੈਗੂਲਰ EMPLOYEE ਆ 4-500 ਬੰਦਾ ਉਹ ਸਾਰਾ ਹੀ ਪ੍ਰਭਾਵਿਤ ਹੋ ਰਿਹਾ ਹੈ ਜੀ ਤੇ ਤੁਸੀਂ ਵਾਰਤਾ ਕੀਤੀ ਹੈ ਕੋਈ ਜੇ ਅਫਸਰ ਆਰਸੀਆ ਸਾਹਿਬ ਨੇ ਕੀ ਕਹਿੰਦੇ ਨੇ ਹੁਣ ਅਸੀਂ ਦੇਖੋ ਜੀ 7 ਜਨਵਰੀ ਤੋਂ ਲੈ ਕੇ ਅੱਜ ਤੱਕ ਕਾਫੀ ਵਾਰ ਸਾਡੀਆਂ ਐਫਸੀ ਸਾਹਿਬ ਐਮਡੀ ਸਾਹਿਬ ਤੇ ਆਰਸੀਆ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ ਉਹਨਾਂ ਵੱਲੋਂ ਇਹੀ ਬਣਾਇਆ ਗਿਆ ਤੇ ਉਹਨਾਂ ਨੇ ਸਾਨੂੰ ਇਹੀ ਪ੍ਰੋਚਾ ਦਿੱਤਾ ਵੀ ਜਲਦੋਂ ਜਲਦ ਕਰ ਦਿੱਤਾ ਜਾਊਗਾ ਪਰ ਹੁਣ ਅਸੀਂ ਹਾਰ ਤੱਕ ਕੇ ਗੇਟ ਬੰਦ ਕੀਤਾ ਅਸੀਂ ਮਿਲਕ ਪਲਾਂਟਾਂ ਦਾ ਨੁਕਸਾਨ ਨਹੀਂ ਚਾਹੁੰਦੇ ਪਰ ਸਾਨੂੰ ਕਈ ਵਾਰ ਐ ਲੱਗਦਾ ਵੀ ਆਰਸੀਆ ਸਾਹਿਬ ਜਾਣ ਬੁੱਝ ਕੇ ਫਾਈਲ ਨੂੰ ਰੋਕ ਰਹੇ ਹੈ ਇਹ ਨਹੀਂ ਕੋਈ ਟਾਈਮ ਦਿੱਤਾ ਉਹਨਾਂ ਨੇ ਸਿਰਫ ਗੈਰਹੀ ਕਿ ਕਿ ਬਾਅਦ ਕਰ ਦਵਾਂਗੇ ਕੋਈ ਟਾਈਮ ਕੁਛ ਨਹੀਂ ਦੇ ਰਿਹਾ ਵੀ ਟਾਈਮ ਨਹੀਂ ਦਿੰਦਾ ਜੀ ਉਹ ਸਿਰਫ ਐਂ ਕਹਿੰਦੇ ਆ ਵੀ ਹੋਗਾ ਤੁਹਾਡਾ ਕੰਮ ਕਰ ਦਾਂਗੇ ਕਰ ਦਾਂਗੇ ਤੁਸੀਂ ਸੀਐਮ ਸਾਹਿਬ ਤੱਕ ਅਪਰੋਚ ਕੀਤੀ ਹੈ ਕੀ ਇਹ ਸਬੰਧਤ ਆਪਣੇ ਮਸਲਿਆਂ ਲੈ ਕੇ ਦੇਖੋ ਮਾਰਜੋਬ ਸੀਐਮ ਸਾਹਿਬ ਉਹ ਸਾਡਾ ਆਧਾਰਾ ਜੀ ਉਹ ਸਾਡੇ ادارے ਦੇ ਮੰਤਰੀ ਵੀ ਆ ਪਰ ਉੱਥੇ ਤੱਕ ਸਾਡੀ ਅਪਰੋਚ ਹੋ ਨਹੀਂ ਰਹੀ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਮੇਲ ਵੀ ਕਰਦੇ ਹਾਂ ਟਾਈਮ ਲਈ ਪਰ ਸਾਨੂੰ ਕੋਈ ਸਮਾਂ ਨਹੀਂ ਦਿੱਤਾ ਜਾ ਰਿਹਾ ਅਸੀਂ ਚਾਹੁੰਦੇ ਹਾਂ ਕਿਉਂ ਨਾਲ ਦੀ ਨਾਲ ਸਾਡਾ ਮਸਲਾ ਹੱਲ ਕਰਵਾਉਣ ਤੇ ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ ਜੇ ਕੁਝ ਤੁਸੀਂ ਆਪਣੇ ਵੱਲੋਂ ਅਲਟੀਮੇਟਮ ਦੇ ਰਹੇ ਹੋ ਕੁਝ ਤੁਸੀਂ ਅੱਜ ਸਰਕਾਰ ਨੂੰ ਆਪਾਂ ਮਤ ਸਾਡੇ ਮੱਦੇਨਜ਼ਰ ਦੇਖੋ ਜੀ ਅਸੀਂ 11 ਵਜੇ ਦਾ ਇਹ ਪਲਾਟ ਦੇ ਗੇਟ ਤੇ ਬੈਠੇ ਆ ਤੇ ਜਦੋਂ ਦਾ ਕਾਰਸੀਆ ਸਾਹਿਬ ਚਿੱਠੀ ਜਾਰੀ ਨਹੀਂ ਕਰਦੇ ਨੋਟੀਫਿਕੇਸ਼ਨ ਨਹੀਂ ਕਰਦੇ ਅਸੀਂ ਇੱਥੋਂ ਉੱਠਣਾ ਨਹੀਂ ਚਾਏ ਕੁਝ ਮਰਜ਼ੀ ਹੋ ਜੇ ਅਨਮਿਤਾ ਸਮਾਂ ਦਿੱਤਾ ਇਹ ਅਨਮਿਤੇ ਸਮੇਂ ਲਈ ਗੇਟ ਬੰਦ ਰਹੂਗਾ ਜੀ ਜਦੋਂ ਦਾ ਕਾਰਸੀਆ ਸਾਹਿਬ ਸਾਨੂੰ ਚਿੱਠੀ ਨਹੀਂ ਦਿੰਦੇ ਤੁਹਾਨੂੰ ਲੱਗਦਾ ਹੈਗਾ ਕਿ ਤੁਸੀਂ ਬੈਠੇ ਹੈਗੇ ਇਸ ਵੇਲੇ ਇਸ ਤਰ੍ਹਾਂ ਨਾਲ ਤੁਹਾਡੀ ਗੱਲ ਮੰਨ ਲਈ ਜਾਵੇਗੀ ਇਹ ਲੋਕੀ ਸਫਰ ਨਹੀਂ ਕਰ ਰਹੇ ਇਸਤੇ ਦੇ ਵਿੱਚ ਨਹੀਂ ਜੀ ਲੋਕੀ ਬਿਲਕੁਲ ਵੀ ਸਫਰ ਨਹੀਂ ਕਰਨਗੇ ਇਸ ਦਾ ਕਾਰਨ ਇਹ ਹੈ ਵੀ ਅਸੀਂ ਅੱਜ 57 ਦਿਨ ਆ ਵੀ 1 ਰੁਪਏ ਦਾ ਨੁਕਸਾਨ ਨਹੀਂ ਹੋਣ ਦਿੱਤਾ ਪਲਾਂਟਾਂ ਦਾ ਤੇ ਕੋਈ ਅਸੀਂ ਸੜਕ ਨਹੀਂ ਰੋਕੀ ਜੋ ਵੀ ਪ੍ਰਸ਼ਾਸਨ ਨੇ ਲੋਕਾਂ ਦੀ ਗੱਲ ਕਰ ਰਹੇ ਹੋ ਫਿਰ ਕੱਲ ਨੂੰ ਲੋਕਾਂ ਨੂੰ ਨੁਕਸਾਨ ਨਹੀਂ ਹੋਏ ਇਸ ਚੀਜ਼ ਨਹੀਂ ਨਹੀਂ ਨੁਕਸਾਨ ਕੁਝ ਨਹੀਂ ਹੋਣਾ ਜੀ ਦੇਖੋ ਇਹਦਾ ਇਹ ਜਾਣ ਆਰਸੀਐ ਸਾਹਿਬ ਜਾਣਣ ਵੀ ਜੇ ਜਲ ਤੋਂ ਜਲਦ ਸਾਨੂੰ ਅੱਧੇ ਘੰਟੇ ਚਿੱਠੀ ਦੇ ਦੇਣਾ ਅਸੀਂ ਨਾਲ ਦੀ ਨਾਲ ਗੇਟ ਖੋਲਦਾਂਗੇ ਤਾਂ ਧਰਨੇ ਦੀ ਗੱਲ ਕੀਤੀ ਜਾਵੇ ਜਿਹਦੇ ਤਸਵੀਰਾਂ ਵੱਲੋਂ ਧਰਨਾ ਲੱਗਿਆ ਸੀਗਾ ਪੰਜਾਬ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਕਿ ਜਿਹੜੇ ਧਰਨੇ ਤੇ ਨਿਓ ਛੁੱਟੀ ਦੇ ਸਮਝ ਲੋ ਜੇ ਕੱਲ ਨੂੰ ਤੁਹਾਡੇ ਨਾਲ ਇੱਦਾਂ ਕੋਈ ਗੱਲ ਹੋ ਜਾਂਦੀ ਜਿਹੜੇ ਧਰਨੇ ਦੇ ਵਿਅਕਤੀ ਛੁੱਟੀਆਂ ਸਮਝਣ ਨੂੰ ਨਵੇਂ ਅਪਲਾਈ ਆ ਕੇ ਤੁਹਾਡਾ ਕੀ ਰਣਨੀਤੀ ਰਹੇਗੀ ਉਦੋਂ ਤੇ ਦੇਖੋ ਜੀ ਜਿਹੜੇ ਨੀਮਾ ਦੇ ਅਨਸਾਰ ਭਰਤੀ ਕੀਤੀ ਗਈ ਸੀ 850 ਮੁਲਾਜ਼ਮ ਉਹ ਇੰਨਾ ਤੋਂ ਤੰਗ ਆ ਕੇ 650 ਮੁਲਾਜ਼ਮ ਨੌਕਰੀ ਛੱਡ ਕੇ ਚਲਾ ਗਿਆ ਜੀ 80 ਪਲੱਸ 80% ਪਲੱਸ ਛੱਡਣ ਦੀ ਐਵਰੇਜ ਆ ਰਹੀ ਆ ਸਾਡੀ ਜਿਹੜਾ 2018 ਤੋਂ ਲੈ ਕੇ ਹੁਣ ਤੱਕ ਛੱਡਿਆ ਚਲੇ ਗਏ ਜੀ ਤਾਂ ਸੀਐਮ ਸਾਹਿਬ ਮੈਂ ਤਾਂ ਇਹ ਕਹਿੰਦਾ ਵੀ ਇਹ ਜੀ ਆਰਡਰ ਦੇਖਣ ਤੋਂ ਪਹਿਲਾਂ ਜਾਂ ਕਰਨ ਤੋਂ ਪਹਿਲਾਂ ਇਹ ਸੋਚ ਲੈਣ ਵੀ ਮੁਲਾਜ਼ਮ ਕੀ ਕਰਮਚਾਰੀ ਹੈਗੇ ਆ ਸਾਡੇ ਕੋਲ ਰੈਗੂਲਰ ਪੋਸਟਾਂ ਜੀ 5000 6000 ਆ ਜੀ ਅੱਜ ਸਿਰਫ ਸਾਡੇ ਕੋਲੇ ਸਿਰਫ ਰੈਗੂਲਰ ਏ ਰੂਲਾ ਦੇ ਵਿੱਚ ਆ 4-500 ਬੰਦਾ ਰਹਿ ਗਿਆ ਬਾਕੀ ਸਾਰਾ ਆਊਟਸੋਰਸ ਕੰਮ ਕਰ ਸਰਕਾਰ ਨੂੰ ਤੇ ਫਿਰ ਜਿਹੜੇ ਕੰਟਰੈਕਟ ਤੇ ਮਿਲ ਗਏ ਸਸਤੇ ਪੈਣਗੇ ਕਾਰਨ ਤੁਹਾਡੇ ਨਾਲ ਜਿਹੜਾ ਇਫੈਕਟਨ ਹੋ ਗਿਆ ਫਿਰ ਉਹ ਸਸਤੇ ਪੈਣ ਦੇ ਕਾਰਨ ਅਸੀਂ ਦੇਖ ਲਈ ਜੀ ਇਹਨਾਂ ਨੇ ਕਰਕੇ ਦੇਖ ਲਈ ਉਹ ਸਾਨੂੰ ਦੁੱਗਣੇ ਤਿੱਗਣੇ ਮਹਗੇ ਹੋ ਰਹੇ ਆ ਕੁਆਲਟੀ ਨਾਲ ਕੰਪਰੋਮਾਈਜ਼ ਕਰਨਾ ਪੈ ਰਿਹਾ ਤੇ ਜਿਹੜਾ ਪ੍ਰਾਈਵੇਟਾਈਜੇਸ਼ਨ ਵਾਲਾ ਉਹ ਵਧਦਾ ਜਾ ਰਿਹਾ ਜੀ ਜਿਹੜਾ ਨਾਮ ਦੀ ਬਲਕਰਨਵੀਰ ਸਿੰਘ ਆ ਜਨਰਲ 77 ਮਿਲਕ ਪੈਟ ਤੇ ਮਿਲਕ ਪਲਾਂਟ ਵਰਕਰ ਯੂਨੀਅਨ ਪੰਜਾਬ ਇਹ ਸਾਡਾ ਮਸਲਾ ਹੈ ਜੀ ਪਿਛਲੇ 1 ਸਾਲ ਤੋਂ ਇਸੇ ਤਰ੍ਹਾਂ ਆਰਸੀਐ ਸਾਬ ਵੱਲੋਂ ਲਟਕਾਇਆ ਜਾ ਰਿਹਾ ਇਹ ਜਿਹੜਾ ਸਾਡਾ ਸੰਘਰਸ਼ ਹੈ ਅੱਜ 57ਵੇਂ ਦਿਨ ਤੱਕ ਵੀ ਇਸੇ ਲਈ ਪਹੁੰਚਿਆ ਕਿਉਂਕਿ ਸਾਡੀ ਜਿਹੜੀ ਫਾਈਲ ਆ ਉਹ ਆਰਸੀਐਸ ਪੰਜਾਬ ਵੱਲੋਂ ਹਲੇ ਤੱਕ ਪਾਸ ਨਹੀਂ ਕੀਤੀ ਗਈ। ਉਹ ਏਜੰਡਾ ਵੀ ਦੁਬਾਰਾ 24/2/2025 ਨੂੰ ਪਾਸ ਕੀਤਾ ਗਿਆ ਬੋਰਡ ਵੱਲੋਂ ਤੇ ਉਹ ਏਜੰਡਾ ਹਲੇ ਤੱਕ ਆਰਸੀਐਸ ਸਾਹਿਬ ਵੱਲੋਂ ਪਾਸ ਕਰਕੇ ਸਾਨੂੰ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਸਰ ਜਦੋਂ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਜੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਤਰਨਾ ਨਹੀਂ ਲੱਗਣ ਦਵਾਂਗੇ ਕੋਈ ਵੀ ਤੇ ਤੁਸੀਂ ਕਿੰਨਾ ਕੁ ਸੋਚਦੇ ਹੈਗੇ ਕਿੰਨੀ ਕਾਬਲ ਰਹੀ ਹੈ ਸਰਕਾਰ ਇਸ ਵੇਲੇ ਤੱਕ? ਦੇਖੋ ਜੀ ਸਰਕਾਰ ਹਰ ਇੱਕ ਸਰਕਾਰ ਦੀ ਆਪਣੀਆਂ ਨੀਤੀਆਂ ਹੁੰਦੀਆਂ ਆ ਆਪਣੇ ਐਲਾਨ ਹੁੰਦੇ ਨੇ ਤੁਸੀਂ ਪੰਜਾਬ ਦੇ ਹਾਲਾਤ ਦੇਖ ਹੀ ਰਹੇ ਹੋ ਵੀ ਧਰਨੇ ਦੇ ਕਿਵੇਂ ਹਰ ਜਗ੍ਹਾ ਧਰਨਾ ਲੱਗਿਆ ਹੋਇਆ ਮੈਂ ਤਾਂ ਲੱਗਦਾ ਵੀ ਧਰਨਿਆਂ ਤੋਂ ਬਿਨਾਂ ਸਰਕਾਰ ਵੀ ਨਹੀਂ ਸੁਣਦੀ ਇਹ ਸੇ ਲਈ ਮਜਬੂਰਨ ਹੋ ਕੇ ਧਰਨਾ ਲਾਉਣੇ ਪੈਂਦੇ ਆ ਇਹ ਜਿਹੜੇ ਸਾਡੇ ਮੁਲਾਜ਼ਮ ਬੈਠੇ ਆ ਉਹ ਕੋਈ ਇਹ ਨਹੀਂ ਹੈ ਵੀ ਪੇਪਰ ਦੇ ਕੇ ਆਏ ਹੋਏ ਆ ਮੈਰਿਟ ਬੇਸ ਤੇ ਆਏ ਹੋਏ ਆ ਭਾਰਤੀਆਂ ਇਹਨਾਂ ਨੂੰ ਇਸ ਤਰੀਕੇ ਨਾਲ ਕੀਤੀਆਂ ਗਈਆਂ ਸੀ ਸਰਕਾਰਾਂ ਵੱਲੋਂ ਵੀ ਜਿਹੜੀਆਂ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਗਈਆਂ ਸੀ ਪੇ ਸਕੇਲ ਦਿੱਤੇ ਗਏ ਸੀ ਉਸ ਤੋਂ ਬਾਅਦ ਧੋਖੇ ਦੇ ਨਾਲ ਇਹਨਾਂ ਨੂੰ ਅਧੀਆਂ ਤਨਖਾਹਾਂ ਕੰਮ ਕਰਨ ਲਈ ਪਿਛਲੇ 8 ਸਾਲਾਂ ਤੋਂ ਮਜਬੂਰ ਕੀਤਾ ਗਿਆ। ਉਸੇ ਇਨਸਾਫ ਦੇ ਇਰਾਕ ਦੇ ਵਿੱਚ ਸਰਕਾਰ ਤੋਂ ਉਮੀਦ ਲਾਈ ਬੈਠੇ ਨੇ ਉਹਨੂੰ ਬਾਤ ਸੁਣਾਉਣ ਦੇ ਲਈ ਸਾਨੂੰ ਦਰਨੇ ਲਾਉਣੇ ਪੈਂਦੇ। ਤੇ ਜੇ ਤੁਹਾਡੇ ਚੇਅਰਮੈਨ ਨੇ ਸ਼ੇਰਗਿਲ ਜੀ ਉਹਨਾਂ ਨਾਲ ਕੋਈ ਰਾਬਤਾ ਹੋਇਆ ਤਾਂ ਇਸ ਸਮੇਂ ਉਹਨਾਂ ਵੱਲੋਂ ਪਿਛਲੇ ਸਾਲ ਵੀ ਏਜੰਡਾ ਪਾਸ ਕੀਤਾ ਗਿਆ ਸੀ ਤੇ ਇਸ ਸਾਲ ਵੀ ਏਜੰਡਾ ਪਾਸ ਕੀਤਾ ਗਿਆ। ਉਹਨਾਂ ਵੱਲੋਂ ਪੂਰਨ ਰੂਪ ਵਿੱਚ ਸਾਥ ਦਿੱਤਾ ਗਿਆ ਜਿਹੜਾ ਪਰ ਜਿਹੜਾ ਮਸਲਾ ਆਰਸੀਐਸ ਪੰਜਾਬ ਵੱਲੋਂ ਰਟਕਾਇਆ ਜਾ ਰਿਹਾ। ਮੈਂ ਕੀ ਜੀ ਸਿੱਧਾ-ਸਿੱਧਾ ਕਹਿ ਰਿਹਾ ਹਾਂ ਕਿ ਪੰਜਾਬ ਸਰਕਾਰ ਆਈਐਸ ਕਹਿ ਸਕਦੇ ਆਪਾਂ ਇਹ ਸਰ ਕਹਿ ਕਹਿ ਸਕਦੇ ਆ ਵੀ ਅਫਸਰशाही ਦੇ ਉੱਤੇ ਕੋਈ ਜੋਰ ਨਹੀਂ ਚੱਲ ਰਿਹਾ ਕਿਉਂਕਿ ਜੇ ਮਸਲਾ ਪਾਸ ਹੋਣਾ ਹੁੰਦਾ ਉਹਨੂੰ ਇਹ ਥੋੜੇ ਦਿਨਾਂ ਦੇ ਵਿੱਚ ਹੀ ਹੋ ਜਾਣਾ ਸੀ ਤੁਹਾਨੂੰ ਲੇਡੀਜ਼ ਵੀ ਬੈਠੀਆਂ ਨੇ ਬੱਚਿਆਂ ਦੇ ਇਗਜ਼ਾਮਸ ਨੇ ਘਰ-ਬਾਰ ਵੀ ਸਾਹਮਣਾ ਹੁੰਦਾ ਹੈਗਾ ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਇਸ ਵਿਲੇ ਦਾ ਇਹ ਸਰ ਇੱਕ ਜਿਹੜੇ ਇੱਥੇ ਮੁਲਾਜ਼ਮ ਬੈਠੇ ਨੇ ਵੀ ਆਪਣੇ ਪਰਿਵਾਰਾਂ ਨੂੰ ਛੱਡ ਕੇ ਆਪਣੇ ਹੱਕਾਂ ਦੇ ਲਈ ਇੱਥੇ ਬੈਠੇ ਨੇ ਬੱਚੇ ਬੱਚੇ ਵੀ ਛੱਡ ਕੇ ਬੈਠੇ ਨੇ ਕਈਆਂ ਦੇ ਮਾਤਾ-ਪਿਤਾ ਵੀ ਬਿਮਾਰ ਨੇ ਉਹ ਵੀ ਛੱਡ ਕੇ ਬੈਠੇ ਨੇ ਇਹੀ ਉਮੀਦ ਲਾਈ ਬੈਠੇ ਆ ਵੀ ਸ਼ਾਇਦ ਮਸਲੇ ਦਾ ਹੱਲ ਹੋ ਜਾਵੇ ਤੈਸਰ ਕੀ ਕਹਿਣਾ ਚਾਹੋਗੇ ਕੋਈ ਮੈਸੇਜ ਦੇਣਾ ਚਾਹੋਗੇ ਸਰਕਾਰ ਨੂੰ ਸਾਡੇ ਵੱਲੋਂ ਕਿ ਆਪਾਂ ਕੋਈ ਅਲਟੀਮੇਟਮ ਦੇਣਾ ਚਾ ਰਹੇ ਹਾਂ ਕਿ ਸਰਕਾਰ ਨੂੰ ਇਹੀ ਮੈਸੇਜ ਆ ਵੀ ਸਾਡੀ ਜਿਹੜੀ ਫਾਈਲ ਆ ਜਲਦ ਤੋਂ ਜਲਦ ਉਹ ਪਾਸ ਕਰਕੇ ਸਾਨੂੰ ਅੱਜ ਹੀ ਦੇ ਦਿੱਤੀ ਜਾਵੇ ਕਿਉਂਕਿ ਜਿਹੜਾ ਇਹ ਦੁੱਧ ਦਾ ਕੰਮ ਆ ਅਸੀਂ ਇਹ ਨਹੀਂ ਚਾਹੁੰਦੇ ਵੀ ਦੁੱਧ ਦੀ ਇੱਕ ਬੂੰਦ ਵੀ ਖਰਾਬ ਹੋਵੇ ਤੇ ਸਰ ਜਿੰਨੇ ਤੇ ਆਪਣੇ ਤੁਹਾਡੇ ਕਮੇਟੀ ਮੈਂਬਰ ਨੇ ਸਾਰੇ ਲੋਕਲ ਨੇ ਕਿ ਬਾਹਰੋਂ ਵੀ ਜੇ ਕੋਈ اے ਸਰ ਜਿੰਨੇ ਵੀ ਕਮੇਟੀ ਮੈਂਬਰ ਆ ਸਾਡੇ ਪੂਰੇ ਪੰਜਾਬ ਤੋਂ ਪੂਰੇ ਪੰਜਾਬ ਦੀ ਜਥੇਬੰਦੀ ਆ ਪੂਰੇ ਪੰਜਾਬ ਤੋਂ ਸਾਡੇ ਮੈਂਬਰ ਨੇ ਤੇ ਜਿਹੜੇ ਮੁਲਾਜ਼ਮ ਵੀ ਬੈਠੇ ਪੂਰੇ ਪੰਜਾਬ ਤੋਂ ਬੈਠੇ ਨੇ ਇਹ ਲੋਕਲ ਮੁਲਾਜ਼ਮ ਨਹੀਂ ਹੈ ਕਿ ਇਹ ਸਾਰੇ ਲੋਕਲ ਵੀ ਨੇ ਤੇ ਪੂਰੇ ਪੰਜਾਬ ਤੋਂ ਵੀ ਨੇ ਤੇ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਤੇ ਮੈਂ ਇਹੀ ਕਹਿਣਾ ਚਾਹੂਗਾ ਕਿ ਅਸੀਂ ਜੋਰ ਇਕੱਠੇ ਹੋਏ ਆ ਅਸੀਂ ਆਪਣੇ ਹੱਕਾਂ ਲਈ ਇਕੱਠੇ ਹੋਏ ਆ ਇਸ ਸੋਰੀ ਸ਼ੁਰੂ ਹੋਇਸੀ 2018 ਦੇ ਵਿੱਚ ਜਦ ਇਹਨਾਂ ਨੇ ESR 2018 ਨਿਯਮ ਲਾਗੂ ਕੀਤੇ ਸੀ ਉਹਦੇ ਵਿੱਚ ਇਹਨਾਂ ਨੇ ਸਾਡੀ ਸੈਲਰੀ ਮੋਰ ਥੈਨ 50% ਘਟਾ ਦਿੱਤੀ ਜੋ ਸਾਡੇ ਨਾਲ ਕਮਿਟਮੈਂਟ ਹੋਈ ਸੀ ਜੋ ਅਖਬਾਰ 'ਚ ਨੋਟੀਫਿਕੇਸ਼ਨ ਆਇਆ ਸੀ ਉਹ ਕਿ ਤੁਹਾਨੂੰ ਸੀ ਪੇ ਸਕੇਲ ਦੇਵਾਂਗੇ ਪੰਜਾਬ ਸਰਕਾਰ ਦੇ ਤੁਸੀਂ ਨੋਟੀਫਾਈ ਕਰਨ ਤੋਂ ਬਾਅਦ ਬੱਚੇ ਨੂੰ ਰੈਗੂਲਰ ਹੋਣ ਤੋਂ ਬਾਅਦ 2 ਸਾਲ ਬਾਅਦ ਕਹੋਗੇ ਅਸੀਂ ਤੁਹਾਨੂੰ ਪੇ ਸਕੇਲ ਨਹੀਂ ਦੇ ਰਹੇ ਅਸੀਂ ਤੁਹਾਨੂੰ ਅੱਧੀ ਸੈਲਰੀ ਦਵਾਂਗੇ ਅਸੀਂ ਉਹਨਾਂ ਨੂੰ ਕਿਹਾ ਵੀ ਸਰ ਗੱਲ ਸੁਣੋ ਸਾਨੂੰ ਜਿਹੜੀ 4.50 ਹਜ਼ਾਰ ਦੀ ਗੱਲ ਹੋਈ ਹੋਈ ਹੈ ਬੇਸ ਸਕੇਲਰ ਦੀ ਗੱਲ ਹੋਈ ਹੈ ਸਮ ਉਹੀ ਸੈਲਰੀ ਦੀ ਤੋਂ ਕਹਿੰਦੇ ਨਹੀਂ ਜੀ ਅਸਤ ਤੁਹਾਨੂੰ 50% ਸੈਲਰੀ ਹੀ ਦਵਾਂਗੇ ਸਾਡਾ ਸੰਘਰਸ਼ ਉਦੋਂ ਸਟਾਰਟ ਹੋਇਆ ਤੇ ਫਿਰ ਜਿਹੜੀ ਨੋਟੀਫਿਕੇਸ਼ਨ ਕੀਤੀ ਉਹਦੀ ਕੋਈ ਵੈਲਿਊ ਨਹੀਂ ਰਹੀ ਇਹ ਕਿਤਾਸੀਰ ਸਵਾਲ ਪਾਇਆ ਸੀਗਾ ਅਗਰ ਸਰ ਸਟੰਦ ਦਾ ਤੱਕਾ ਹੋ ਰਿਹਾ ਜੋ ਤੁਸੀਂ ਚਲੋ ਅਤਵਾਰ ਚ ਅਸੀਂ ਸਾਰੇ ਬੰਦੇ ਦਿੱਤੀ ਪੈਂਦੀ ਪੈਂਦੀ ਚੱਲ ਕੇ ਆਏ ਰਿਹਾ ਵੀ ਅਸੀਂ ਲਹਿ ਰਹੇ ਸੀ 올ਰੀਡੀ ਮੈਂ ਕਾਲਜ ਚ 10 ਸਾਲ ਤੋ ਲੈਕਚਰ ਆਰਚਿਵ ਸੀ ਮੈਂ ਕਾ ਇੱਕ ਆਪਣਾ ਕੋਈ ਸਹਿਕਾਰੀ ਉਤਾਰਾ ਹੈ ਸਰਕਾਰੀ ਨੌਕਰੀ ਹੈ ਆਪਕੋ ਕਿਉਂ ਨਾ ਇਧਰ ਪ੍ਰੈਫਰੈਂਸ ਦਿੱਤੀ ਮੈਂ ਆਪਣੀ 40000 ਦੀ ਨੌਕਰੀ ਛੱਡ ਕੇ ਇਧਰ ਆਇਆ ਸੀ ਠੀਕ ਹੈ ਜੀ ਉਸ ਤੋਂ ਬਾਅਦ ਜਦੋਂ ਅਸੀਂ ਰੈਗੂਲਰ ਹੋਣ ਦੀ ਜਦੋਂ 2 ਸਾਲ ਦਾ ਪਰਦੇਸ਼ਨ ਪੀਰੋਂ ਤੋਂ ਬਾਅਦ ਜਦੋਂ ਅਸੀਂ ਰੈਗੂਲਰ ਹੋਏ ਸਾਨੂੰ 20000 ਫਿਰ ਰੈਗੂਲਰ ਕਰ ਦਿੱਤਾ ਗਿਆ ਅਸੀਂ ਕੋਈ ਐਮ ਡੀ ਇਹਦੇ ਸਿੱਝ ਕੇ ਹੱਥ ਬੰਨੇ ਨੇ ਕਿ ਸਰ ਸਾਹਿਬ ਸਾਡੇ ਨਾਲ ਤੱਕਾ ਹੋ ਰਿਹਾ ਹੈਗਾ ਤੁਸੀਂ ਜਿਹੜੇ ਆਲਰੇਡੀ ਐਗਜ਼ਿਸਟਿੰਗ ਅਪਲਾਈ ਸੀ ਉਹਨਾਂ ਨੂੰ 15% ਦਾ ਵਾਅਦਾ ਦੇ ਕੇ ਅਬਜ਼ਰਵ ਕੀਤਾ ਤੇ ਸਾਨੂੰ 50% ਘੱਟ ਸੈਲਰੀ ਦੇ ਅਬਜ਼ਰਵ ਕੀਤਾ ਹੈ ਇਹ ਸਾਡੇ ਨਾਲ ਨਰਾਇਜ਼ ਨੇ ਔਰ ਹਰ ਐਮਡੀ ਸਾਡੇ ਸਾਥ ਜਿੰਨੇ ਵੀ ਰਹੇ ਨੇ ਉਹ ਮੰਨੇ ਇਹ ਤੁਹਾਡੇ ਨਾਲ ਤੱਕਾ ਹੋਇਆ ਹੋਇਆ ਹੈ ਅਸੀਂ ਇਸ ਦੇ ਵਿਚਾਰ ਕਰਾਂਗੇ ਪਰ ਇਹ ਵਿਚਾਰ ਕਰਦੇ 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 ਇਹਨਾਂ ਨੇ ਅੱਜ ਸਰ ਨੂੰ 6 ਸਾਲ ਲਾ ਦਿੱਤੇ ਕਿ ਚੇਅਰਮੈਨ ਸਾਹਿਬ ਸਾਡੀ ਆਈ ਆਫ ਸਰਕਾਰ ਆਈ ਉਹਨਾਂ ਨੇ ਸਾਨੂੰ ਸੁਣਿਆ ਨੋ ਡਾਊਟ ਚੇਅਰਮੈਨ ਸਾਹਿਬ ਨੇ ਸਾਨੂੰ ਦੋਸਤ ਦਿੱਤਾ ਸਾਨੂੰ ਪਰ ਆਪਾਂ 12ਵੇਂ ਮੇਲੇ ਅੰਦਰ ਵੀ ਮੇਲੇ ਹਰ ਤਰ੍ਹਾਂ ਦੇ ਤਰੁਕ ਮੇਲੇ ਸਾਨੂੰ ਸੁਣਿਆ ਕਿ ਚੇਅਰਮੈਨ ਸਾਹਿਬ ਆਏ ਉਹਨਾਂ ਨੇ ਪਹਿਲੀ ਵਾਰ ਏਜੰਡਾ ਪਾਇਆ ਵੀ ਨਹੀਂ ਇਹ ਜਿਹੜੇ ਕਾਨੂੰਨ ਨੇ ਇਕਾਲੇ ਕਾਨੂੰਨ ਨੇ ਇਹ ਰੰਗ ਹੋਣੇ ਚਾਹੀਦੇ ਨਹੀਂ ਕਿਉਂਕਿ ਅਸੀਂ 800 ਬੰਦਾ ਭਰਤੀ ਕੀਤਾ ਸੀ ਉਹਦੇ ਵਿੱਚੋਂ ਸੜਾ 700 ਬੰਦਾ ਛੱਡ ਕੇ ਚਲੇ ਗਿਆ ਉਹ ਜਿਹੜਾ ਬੰਦਾ ਛੱਡ ਕੇ ਗਿਆ ਉਹ ਦੋ ਦੋ ਸਾਲ ਟਾਈਮ ਲਾ ਕੇ ਗਿਆ ਲੱਖਾਂ ਕਰੋੜਾਂ ਰੁਪਏ ਦਾ ਖਰਚਾ ਬਟਨ ਐਕਸਟਰਾ ਕ੍ਰੀਏਟ ਕੀਤਾ ਜੋ ਵੀ ਸਾ ਸਾਡੇ ਜਿਹੜੇ ਅੰਪਲਾਈਸ ਹੈਗੇ ਨਾ 2 2 3 3 4 ਚ ਲੈ ਕੇ ਬੈਠੇ ਹੋਏ ਨੇ ਕਹਿੰਦਾ ਮਤਲਬ ਇਹ ਹੈ ਕਿ ਐਕਸਟਰਾ ਬਰਡਨ ਜਿਹੜੇ ਕੰਪਲਾਈ ਛੱਡ ਕੇ ਚਲੇਗੇ ਸਰ ਕਹਿੰਦਾ ਮਤਲਬ ਸਰ ਜਿੱਤੇ ਚੇਅਰਮੈਨ ਸਾਹਿਬ ਦੀ ਗੱਲ ਨਹੀਂ ਆਈ ਐਸ ਲੋਬੀ ਬਣ ਰਹੀ ਹੈ ਤੁਹਾਨੂੰ ਲੱਗਦਾ ਤਰਨਾ ਲਗਾ ਕੇ ਬੰਨੀ ਕਿ ਹੁਣ ਆਈ ਐਸ ਲੋਬੀ ਹੈ ਕੋਈ ਕਹਾ ਕੇ ਕਹਿ ਲੀਏ ਚੇਅਰਮੈਨ ਸਾਹਿਬ ਦੀ ਡਿਊਟੀ ਹੀ ਸੀਗੀ ਉਹਨਾਂ ਨੇ ਸਰਕਾਰ ਦੇ ਨੁਮਾਇੰਦੇ ਨੇ ਹੋਸਪੀਟਲ ਨੂੰ ਨੋਟ ਸਰ ਸਾਹਿਬ ਦੁਕਾਨੀ ਨੇ ਜੇ ਬਸ ਸਿਸਟਮ ਸਾਡੇ ਨੂੰ ਸਮਝੀਏ ਸਾਡੇ ਰਹਾ ਹੈ ਸਹਿਕਾਰੀ ਅਦਾਰਾ ਤੇ ਪਹਿਲਾ ਅਜੰਡਾ ਸਾਡੇ ਬੋਰਡ ਚੋਂ ਪਾਸ ਹੋਣਾ ਹੈ ਸਾਡੇ ਜਿਹ ਕਰਦੇ ਨਹੀਂ ਆ ਸਰ ਇਹ ਅਜ਼ਾ ਸਰਕਾਰੀ ਹੈ ਜੀ ਠੀਕ ਹੈ ਇਹਦੀ ਵਰਕਿੰਗ ਕੈਪੀਟਲ ਅਸੀਂ ਜਨਰੇਟ ਕਰਦੇ ਆ ਜਿਹਦੀ ਕੈਪੀਟਲ ਇਨਵੈਸਟਮੈਂਟ ਹੈ ਉਹ ਸਰਪੇਆਸ ਕਰ ਦਿੰਦੀ ਹੈ ਹੁਣ ਅਸੀਂ ਚੇਅਰਮੈਨ ਸਾਹਿਬ ਨੂੰ ਕਿਹਾ ਚੇਅਰਮੈਨ ਮੈਂ ਭਗਾਇਦਾ ਬੋਰਡ ਮੀਟਿੰਗ ਰੱਖੀ ਉਹ ਅਜੰਡਾ ਪਾਸ ਕੀਤਾ ਵੀ ਇਹ ਚੀਜ਼ ਸਿੱਕੀਰ ਇਹ ਰੱਦ ਹੋਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ ਤੇ ਪੀ ਸਕਿਲ ਪ੍ਰਾਣੇ ਸਾਡੇ ਬਹਾਲ ਹੋਣੇ ਚਾਹੀਦੇ ਨੇ ਚੇਅਰਮੈਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਆਪਣੇ ਉਹਨਾਂ ਨੇ ਜਿਹੜੇ ਕੌਲ ਸੀ ਉਹ ਪੁਗਾਈ ਔਰ ਅਜੰਡਾ ਉਹ ਮੀਟਿੰਗ ਹੋਈ ਅਜੰਡਾ ਪਾਸ ਹੋਇਆ ਉਸ ਤੋਂ ਬਾਦ ਉਹ ਆਰਸੀਐਸ ਸਾਹਿਬ ਨੂੰ ਭੇਜ ਦਿੱਤਾ ਗਿਆ ਆਰਸੀਐਸ ਜੋ ਡਿਪਾਰਟਮੈਂਟ ਹੈ ਪਾਇਓਰਿਟੀ ਸਰਕਾਰ ਦਾ ਡਿਪਾਰਟਮੈਂਟ ਹੈ ਉਹ ਸਰਟੀਫਾਈਲ ਇੱਕ ਸਾਲ ਉੱਥੇ ਲੱਗਦੀ ਸਾਨੂੰ ਨਿਰਾਪਾਇਆ ਗਿਆ ਵੀ ਕੀ ਕਿੰਨੇ ਫਾਈਲ ਪਾਸ ਹੋਊਗੀ ਨਹੀਂ ਹੋਊਗੀ ਕਿਸ ਤਰ੍ਹਾਂ ਹੋਏਗਾ ਫਿਰ ਲਾਸਟ ਅਗਸਟ ਆਪਣੇ ਕੋਲ ਸੀ ਧਰਨਾ ਲਾਇਆ ਸੀ ਵੀਕੇ ਸਿੰਘ ਜੀ ਆਪਣੇ ਫਾਈਨੈਂਸ਼ੀਅਲ ਕਮਿਸ਼ਨਰ ਆਏ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਕੋਲ ਵੱਡਾ ਅਧਿਕਾਰ ਵੀਕੇ ਸਿੰਘ ਜੀ ਰੱਖਦੇ ਸੀਗੇ ਕਪਰੇਸ਼ਨ ਐਫਸੀ ਉਹਨਾਂ ਨੇ ਕਿਹਾ ਨਹੀਂ ਸੋੜਨ ਦਾ ਟੱਕਾ ਹੋਇਆ ਹੈ ਅਸੀਂ ਥੋੜੀ ਫਾਈਲ 7 ਦਿਨ ਚ ਪਾਸ ਕਰਕੇ ਦੇ ਦਾਂਗੇ ਅਗਸ ਸੀ ਇਨੋਸੈਂਟ ਮਾਈਂਡ ਅਸੀਂ ਬਲੀਵ ਕਰਕੇ ਚੱਲੇਗੇ ਪਰ ਅੱਜ ਦੁਬਾਰਾ ਫਿਰ ਸਾਨੂੰ 7 ਜਨਵਰੀ ਨੂੰ ਵਾਪਸ ਆਣਾ ਪਿਆ ਉਹਰੇ 8 ਅਗਸਤ ਤੋਂ ਬਾਅਦ ਫਾਈਲ ਨਹੀਂ ਵਾਸ ਕੀਤੀ ਠੀਕ ਉਹ ਤੋਂ ਬਾਅਦ ਵੀ ਆਪਣੇ ਵਿਵੇਕ ਸਿੰਘ ਜੀ ਆਪਣੇ ਰਿਟਾਇਰ ਹੋ ਚੁੱਕੇ ਸੀਗੇ ਅਸੀਂ ਅਗਸਤ ਚ ਉਹਰੇ ਅਸੀਂ ਦੁਬਾਰਾ 7 ਜਨਵਰੀ ਨੂੰ ਉਹਰੇ ਆਏ ਪ੍ਰਧਾਨ ਸਾਹਿਬ ਨੇ ਅਸੀਂ ਮੋਸ਼ਨ ਲਿਆ ਵੀ ਯਾਰ ਅਸੀਂ 225000 ਤੇ ਅਸੀਂ ਕੀ ਕਹਿੰਨੇ ਆਪਣੀ ਜ਼ਿੰਦਗੀ ਨਹੀਂ ਕੱਟ ਸਕਦੇ ਪਰ ਸਰਕਾਰ ਪ੍ਰਾਈਵੇਟ ਸਕੂਲ ਤੋਂ 25 ਹਜ਼ਾਰੀ ਸਕੂਲ ਚਲਾਦੇ ਕਿਸੇ ਵੀ ਐਮਆਈਆ ਕਿਸ ਲਈ ਕਿਸ਼ਟਾ ਪਰ ਸਾਡੇ ਰੋਟੀ ਨਹੀਂ ਖਾ ਪਾਰੇ ਬਾਰ ਬਾਰ ਪਲਾਂਟ ਦੇ ਜਿਹੜੇ ਵੱਡੇ ਅਫਸਰ ਆ ਉਹ ਤੁਹਾਡਾ ਸਾਥ ਦੇ ਰਹੇ ਦੇ ਵਿੱਚ ਸਰ ਇਨੀਸ਼ੀਅਲੀ ਤਾਂ ਉਹ ਨਹੀਂ ਦੇ ਰਹੇ ਸੀਗੇ ਪਰ ਇਸ ਸਟੇਜ ਤੇ ਉਹ ਦੇ ਰਿਹਾ ਵੀ ਨਹੀਂ ਤੇ ਸਾਡੀ ਹਾਲਤੀ ਨਹੀਂ ਖਰਾਬ ਹੋਗੀ ਸਰ ਇੱਕ ਬੰਦੇ ਦੀ ਸੈਲਰੀ 40000 ਬਣਨੀ ਚਾਹੀਦੀ ਏ ਤੁਹਾਨੂੰ 12000 ਰੁਪਏ ਦੇ ਰਹੇ ਫੋਰਮੈਨ ਨੂੰ ਸਾਡੇ ਕੋਲ 13000 ਰੁਪਏ ਦੇ ਰਹੀ ਹੈ ਕਈ ਬੰਦੇ ਸਾਡੀ ਪਰਮਿਸ਼ਨ ਤੇ 16000 ਰੁਪਏ ਸੀ ਪਰ ਰੈਗੂਲਰ ਹੋਣ ਤੋਂ ਬਾਅਦ 14 ਤੇ ਆ ਗਏ ਉਹ ਕਹਿੰਦਾ ਮਤਲਬ ਉਹ ਤਾਂ ਰਿਕਵਰੀ ਵੀ ਕੀਤੀ ਗਈ ਉਹਦਾ ਸੀ ਤਾਂ ਹਾਲਾਤ ਇਹ ਨੇ ਕਿ ਬੰਦੇ 12-12 13 ਇੱਕ ਕਲੈਰੀਕਲ ਕੈਡਰ ਹੈ ਤਾਂ 25 24000 ਰੁਪਏ ਰੱਖਿਆ ਗਿਆ ਅਗਰ ਜੇ ਕੋਈ ਫੋਰਮੈਨ ਹੈ ਜੀ ਗਰੁੱਪ ਡੀ ਦਾ ਬੰਦਾ 12-13000 ਰੁਪਿਆ ਪਰ ਇਹ ਪੰਜਾਬ ਸਰਕਾਰ ਦੇ ਡੀਸੀ ਰੇਟ ਵੀ ਵਾਧਾ ਹੈ ਜੀ ਆਪਾਂ ਲੇਬਰ ਰੇਟ ਮਾਰਕੀਟ ਜਾਈਏ ਨਾ 700 ਰੁਪਏ ਤੇ ਮਜ਼ਦੂਰ ਮਿਲਦਾ ਹੈ ਉਹ ਵੀ 21000 ਰੁਪਏ ਲੈ ਲਵੇ ਇਹ ਬੜੇ ਲੇਕੇ ਬੰਦੇ ਜਿਹੜੇ ਪ੍ਰੋਪਰ ਚੈਨਲ ਲਾਏ ਨੇ ਉਹ 12000 ਰੁਪਏ ਲੈ ਰਹੇ ਨੇ ਠੀਕ ਹੈ ਇਹ ਵੱਡੀ ਅੱਡੀ ਵੱਡੀ ਤਰਾਸ ਦੀ ਹੈ ਸਿਸਟਮ ਦੀ ਸਾਡੀ ਤਾਂ ਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਜਾਂ ਮਾਨੀ ਸਾਡੀ ਮਿਲ ਫੰਡ ਮੈਨੇਜਮੈਂਟ ਨੂੰ ਵੀ ਅਸੀਂ ਕੁਝ ਗਲਤ ਨਹੀਂ ਮੰਗ ਰਹੇ ਅਸੀਂ ਆਪਣੇ ਹੱਕ ਹੀ ਮੰਗ ਰਹੇ ਆ ਉਹ ਬੜੇ ਜਾਇਜ਼ ਹੱਕ ਮੰਗ ਰਹੇ ਆ ਅਸੀਂ 50% ਦਾ ਵਾਧਾ ਨਹੀਂ ਮੰਗਦੇ ਅਸੀਂ ਆਪਣੇ ਹੱਕ ਮੰਗਦੇ ਪਏ ਆ ਠੀਕ ਹੈ ਜੀ ਕੋਈ ਅਸੀਂ ਪ੍ਰਵਾਤਵਾਗੇ ਅਰਦਾਸ ਕਰਦੇ ਹਾਂ ਕਿ ਮਹਾਰਾਜੇ ਸਾਹਿਬ ਨੂੰ ਸੋਚੀ ਆਵੇ ਸਾਡੀ ਫਾਈਲ ਕਿਨ ਜਲਪੂ ਜਲ ਦਾ ਪੜਨ ਤੇ ਸਾਨੂੰ ਸਾਡੀ ਫਾਈਲ ਵਾਪਸ ਕਰਨ ਤਾਂ ਕਿ ਅਸੀਂ ਆਪਣੇ ਹੱਕ ਲੈ ਕੇ ਆਪਣੀ ਸੈਲਰੀ ਦਾ ਲੈ ਕੇ ਅਸੀਂ ਵਾਪਸ ਜਾ ਸਕੀਏ ਦੂਜੀ ਗੱਲ ਇਹ ਆਧਾਰਾ ਫਾਰਮਰਸ ਹੈ ਫਾਰਮਰ ਦਾ ਮੀਨਸ ਆਪਾਂ ਜੋ ਕੰਮ ਕਰਦੇ ਫਾਰਮਰ ਦੇ ਹੱਕ ਚ ਕਰਾਂਗੇ ਥੋੜਾ ਇਸ ਵੀ ਤੁਹਾਡੇ ਕਿਸਾਨ ਜੱਥੇ ਬੰਦੀ ਇਸ ਵੇਲੇ ਕੋਈ ਵੀ ਤੁਹਾਡੇ ਨਾਲ ਹੈਗੀ ਦੇਖੋ ਅਸੀਂ ਐਵੇਂ ਹੁੰਦਾ ਕਿ ਕਿਸਾਨ ਬੰਦੀ ਇਹਨਾਂ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ ਪਰ ਸਾਡਾ ਮਨ ਨਹੀਂ ਹੈ ਕਿ ਅਧਾਰੇ ਦਾ ਕਿਸੇ ਲੈਵਲ ਤੇ ਕੋਈ ਨੁਕਸਾਨ ਨਾ ਹੋਵੇ ਅਸੀਂ 60 ਦਿਨ ਤੋਂ ਬੈਠੇ ਆ ਸਾਡਾ ਜੈਂਟਲਮੈਨਸ ਧਰਨਾ ਹੈ ਅਸੀਂ ਇੱਕ ਵੀ ਬੂੰਦ ਨਹੀਂ ਖਰਾਬ ਹੋਣ ਦਿੱਤੀ ਸਰ ਕੋ ਜਮਾੜ ਕੋ ਜੀਐਮ ਸਾਹਿਬ ਆਏ ਆ ਨਹੀਂ ਯਾਰ ਕਿ ਇਹ ਰੁਕਣਾ ਨਹੀਂ ਹੈ ਕੰਮ ਨਹੀਂ ਕਰਨਾ ਸਰ ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੀ ਆ ਤੁਸੀਂ ਸਾਨੂੰ ਕਹਦੇ ਹੋ ਅਸੀਂ ਹੱਲ ਮਸਲਾ ਹੱਲ ਕਰਕੇ ਦਵਾਗੇ ਅਸੀਂ ਪਿੱਛੇ ਹਟ ਜੰਨੇ ਆ 60 ਦਿਨ ਤੋਂ ਅਸੀਂ ਲਗਾਤਾਰ ਅਸੀਂ ਸਭ ਕੋਆਪਰੇਟ ਕਰ ਰਹੇ ਹਾਂ ਨਾਲ ਦੂਜੇ ਆਪਣਾ ਦੁੱਧ ਲੈ ਕੇ ਵੀ ਜਾਓ ਪਰ ਗੌਰਮੈਂਟ ਵੀ ਕਰੋ ਤੇ ਮਾਲ ਵੀ ਸਿੱਟੀ ਸਪਲਾਈ ਵੀ ਦਿਓ ਪਰ ਸਾਡੇ ਵੱਲ ਵੀ ਦੇਖੋ ਕਿ ਸਾਡੇ 60 ਦਿਨ ਤੋਂ ਵਾਰੀ ਬੈਠੇ ਠੀਕ ਲੱਖ ਰੁਪਏ ਦਾ ਖਰਚਾ ਹੋ ਚੁੱਕਿਆ 12-12 ਹਜ਼ਾਰ ਵਾਲੇ ਬੰਦੇ ਉਹ ਹਰ ਰੋਜ਼ ਚੱਲ ਕੇ ਆਉਂਦੇ ਨੇ ਆਪਣੇ ਘਰਾਂ ਤੋਂ ਸਿਰਫ ਇਸ ਹੌਪ ਦੇ ਵਿੱਚ ਵੀ ਸਰਕਾਰ ਸਾਡੀ ਸੁਣੂਗੀ ਮੈਨੇਜਮੈਂਟ ਸਾਡੀ ਸੁਣੂਗੀ ਸਾਨੂੰ ਸਾਡੇ ਹੱਕ ਦੇਗੀ ਤੇ ਅਸੀਂ ਵੀ ਦੂਜੀ EMPLYEE ਦੀ ਤਰ੍ਹਾਂ ਸਾਡੀ EMPLYEE ਆਲਰੇਡੀ ਹੈਗੀ ਨੇ ਜਿਹੜੇ 7000 ਰੁਪਏ ਲੈ ਰਹੇ ਨੇ ਉਹਨਾਂ ਨੂੰ 60 ਦੇ ਕੇ ਸਾਨੂੰ 20 ਕਿਉਂ ਦੇ ਰਹੇ ਹੋ ਅਸੀਂ ਤਾਂ ਪ੍ਰੋਪਰ ਚੈਨਲ ਆਏ ਹੋਏ ਆ ਪੇਪਰ ਦੇ ਕੇ ਆਏ ਹੋਏ ਆ ਮੈਡਿਟ ਤੇ ਆਏ ਹੋਏ ਆ ਠੀਕ ਹੈ ਅਸੀਂ ਕਹਿੰਦੇ ਸਾਡੇ ਦਾ ਜਿਹੜਾ ੱੱਕਾ ਹੋਇਆ ਉਹ ਕਰੂ ਕੀਤਾ ਜਾਵੇ ਸਾਡੇ ਸਾਡੇ ਪੰਡ ਤੇ ਹੱਥ ਦਿੱਤੇ ਜਾਣ ਅਸੀਂ ਚਾਹੁੰਦੇ ਆ ਵੀ ਵੇਰ ਕਰ ਤਰੱਕੀਆਂ ਕਰੇ ਤੇ ਅਸੀਂ ਵੀ ਤਰੱਕੀਆਂ ਕਰੀਏ ਵੇਰ ਕਰ ਠੀਕ ਧੰਨਵਾਦ